ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ, ਸੁਖਬੀਰ ਸਿੰਘ ਬਾਦਲ ਵੱਲੋਂ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੀ ਅੱਜ ਅਚਾਨਕ ਮੀਟਿੰਗ ਸੱਦੀ ਗਈ। ਇਸ ਮੀਟਿੰਗ ਦੇ ਵਿੱਚ ਉਸਨੇ ਸ਼੍ਰੋਮਣੀ ਕਮੇਟੀ ਮੈਂਬਰਾਂ ਨੂੰ ਕੀ ਕੀ ਆਦੇਸ਼ ਦਿੱਤੇ, ਸਾਡਾ ਅੱਜ ਦਾ ਮੁੱਦਾ ਇਸੇ ਸੰਬੰਧੀ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਖਬੀਰ ਸਿੰਘ ਬਾਦਲ ਵੱਲੋਂ ਅੱਜ ਸ਼੍ਰੋਮਣੀ ਕਮੇਟੀ ਮੈਂਬਰਾਂ ਦੀ ਅਚਾਨਕ ਮੀਟਿੰਗ ਬੁਲਾਈ ਗਈ। ਇਸ ਮੀਟਿੰਗ ਦੇ ਵਿੱਚ ਉਹਨਾਂ ਨੇ ਸ਼੍ਰੋਮਣੀ ਕਮੇਟੀ ਮੈਂਬਰਾਂ ਨੂੰ ਕੀ ਕੀ ਆਦੇਸ਼ ਦਿੱਤੇ ਤੇ ਇਹਨਾਂ ਆਦੇਸ਼ਾਂ ਦਾ ਕਿੰਨਾ ਕੁ ਅਸਰ ਹੋਏਗਾ, ਤੇ ਤੁਸੀਂ ਇਸ ਆਦੇਸ਼ਾਂ ਨੂੰ ਕਿਸ ਨਜ਼ਰ ਦੇ ਨਾਲ ਦੇਖਦੇ ਹੋ?
ਬੀਬਾ, ਜਿੱਥੋਂ ਤੱਕ ਜਿਹੜੀ ਗੱਲ ਤੁਸੀਂ ਕੀਤੀ ਆ ਕਿ ਜਿਹੜੀ ਸੁਖਬੀਰ ਸਿੰਘ ਬਾਦਲ ਨੇ ਅੱਜ ਸ਼੍ਰੋਮਣੀ ਕਮੇਟੀ ਮੈਂਬਰਾਂ ਦੀ ਮੀਟਿੰਗ ਬੁਲਾਈ ਆ ਅਚਨਚੇਤੀ,
ਜੀ।
ਮੈਂ ਇਹਦੇ ਬਾਰੇ ਟਿੱਪਣੀ ਸਿਰਫ ਇਹ ਕਰੂੰਗਾ, ਜਿਹੜੀ ਸਾਡੀ ਪੰਜਾਬੀ ਦੀ ਕਹਾਵਤ ਆ ਕਿ ਤਲ ਖੁੱਥੀ ਡੂਮਣੀ ਫੁੱਲੇ ਆਲ ਪਤਾਲ।
ਜੀ।
ਸੋ ਸੌਦਾ ਸਾਧ ਵਾਲੇ ਮਾਮਲੇ ਤੇ ਇੱਥੋਂ ਤੱਕ ਇਹ ਤਾਲੋ ਖੁੰਝ ਗਏ ਨੇ ਕਿ ਅੱਜ ਉਹ ਮਾਮਲਾ ਜਿਹੜਾ ਸਿੱਖ ਕੌਮ ਦੇ ਜਜ਼ਬਾਤਾਂ ਦੇ ਨਾਲ, ਜਜ਼ਬਾਤ ਨੇ ਜਿਹੜੇ ਸਿੱਖ ਕੌਮ ਦੇ, ਉਹਦੇ ਕਾਰਨ ਇੰਨੇ ਭੜਕ ਚੁੱਕੇ ਨੇ ਕਿ ਉਹ ਜਜ਼ਬਾਤਾਂ ਨੂੰ ਠੰਡਾ ਕਰਨਾ ਇਹਨਾਂ ਦੇ ਵੱਸ ਦਾ ਰੋਗ ਨਹੀਂ, ਪਰੰਤੂ ਇਹ ਅੱਕੀ ਪਲਾਹੀ ਹੱਥ ਮਾਰ ਕੇ ਉਹਨਾਂ ਜਜ਼ਬਾਤਾਂ ਨੂੰ, ਉਸ ਰੋਹ ਨੂੰ, ਉਸ ਰੋਸ ਨੂੰ ਠੰਡਾ ਕਰਨ ਵੱਲ ਤੁਰੇ ਹੋਏ ਨੇ।
ਹਾਂਜੀ। ਹਾਂਜੀ।
ਭਾਵੇਂ ਕਿ ਮੈਂ ਸਮਝਦਾ ਕਿ ਜਿੰਨਾ ਮਰਜ਼ੀ ਜ਼ੋਰ ਲਾ ਲੈਣ ਕਿ ਇਸ ਮੁੱਦੇ ਨੂੰ ਠੰਡਾ ਕਰਨਾ ਇਹਨਾਂ ਦੇ ਵੱਸ ਦਾ ਰੋਗ ਨਹੀਂ, ਜਦੋਂ ਤੱਕ ਇਹ ਸਹੀ ਲਾਈਨ ਤੇ ਨਹੀਂ ਆਉਂਦੇ। ਸੋ ਅੱਜ ਜਿਹੜੀ ਸੁਖਬੀਰ ਸਿੰਘ ਬਾਦਲ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦੀ ਮੀਟਿੰਗ ਬੁਲਾਈ, ਭਾਵੇਂ ਕਿ ਇਸ ਮੀਟਿੰਗ ਦੇ ਪਿੱਛੇ ਜਿਹੜਾ ਮੁੱਖ ਰੂਪ ਦੇ ਵਿੱਚ ਕਾਰਨ ਇਹ ਆ ਕਿ ਬਹੁਤ ਸਾਰੇ ਸ਼੍ਰੋਮਣੀ ਕਮੇਟੀ ਮੈਂਬਰ ਸੀ ਜਿਹੜੇ ਉਹ ਇਸ ਫੈਸਲੇ ਦੇ ਵਿਰੋਧ 'ਚ, ਸੌਦਾ ਸਾਧ ਨੂੰ ਮਾਫੀ ਦੇਣ ਦੇ ਫੈਸਲੇ ਦੇ ਵਿਰੋਧ 'ਚ ਜਨਤਕ ਰੂਪ ਵਿੱਚ ਵੀ, ਖੁੱਲ੍ਹੇ ਰੂਪ ਦੇ ਵਿੱਚ ਵੀ ਮਤਲਬ ਵਿਰੋਧ ਆ ਜਿਹੜਾ ਉਹ ਪ੍ਰਗਟਾਉਣ ਲੱਗ ਗਏ ਸੀ।
ਹਾਂਜੀ।
ਜਿਵੇਂ ਕਰਨੈਲ ਸਿੰਘ ਪੰਜੋਲੀ, ਸੁਖਦੇਵ ਸਿੰਘ ਪੌਰ, ਉਹ ਤੋਂ ਇਲਾਵਾ ਜਿਹੜੇ ਦੂਸਰੇ ਮੈਂਬਰ ਸੀ ਕਿਰਨਜੋਤ ਕੌਰ ਆ ਜਿਹੜੀ, ਉਹ ਤੋਂ ਬਾਅਦ ਆਪਣਾ ਸਰਜੀਤ ਸਿੰਘ ਕਾਲਾ ਬੁੱਲਾ, ਭਾਵੇਂ ਕਿ ਉਹ ਮਾਨ ਦਲ ਦਾ, ਉਸ ਤੋਂ ਇਲਾਵਾ ਹੋਰ ਬਹੁਤ ਸਾਰੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਜਿਹੜੇ ਬਾਦਲ ਦਲ ਨਾਲ ਵੀ ਸੰਬੰਧਿਤ ਸੀ, ਉਹਨਾਂ ਵੱਲੋਂ ਵੀ ਇਸ ਮੁੱਦੇ ਨੂੰ ਲੈ ਕੇ, ਜਿਵੇਂ ਜਸਵੰਤ ਸਿੰਘ ਪੜੈਣ, ਇਹਨਾਂ ਵੱਲੋਂ ਇਸ ਮੁੱਦੇ ਨੂੰ ਲੈ ਕੇ ਆਪਣਾ ਵਿਰੋਧ ਸੀ ਜਿਹੜਾ ਪ੍ਰਗਟਾਇਆ ਜਾ ਰਿਹਾ ਸੀ।
ਹਾਂਜੀ।
ਤੇ ਕਿਤੇ ਨਾ ਕਿਤੇ ਇਹਨਾਂ ਨੂੰ ਮੈਂ ਸਮਝਦਾ ਕਿ ਇਸ ਗੱਲ ਦਾ ਅਹਿਸਾਸ ਆ ਜਿਹੜਾ ਉਹ ਭਾਵੇਂ ਕਿ ਅੰਦਰੋਂ ਅੰਦਰੀ ਸੀ ਕਿ ਕਿਤੇ ਨਾ ਕਿਤੇ ਬਗਾਵਤ ਆ ਜਿਹੜੀ ਇਸ ਮੁੱਦੇ ਨੂੰ ਲੈ ਕੇ ਖੜੀ ਹੋ ਰਹੀ ਹੈ।
ਜੀ।
ਸੋ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਅੱਜ ਦੀ ਮੀਟਿੰਗ ਸੱਦਣ ਦਾ ਮੁੱਖ ਕਾਰਨ ਸੀ ਉਹ ਇਹ ਸੀ।
ਪਰੰਤੂ ਕਿਉਂਕਿ ਪਾਪੀ ਦਾ ਜਿਹੜਾ ਪਾਪ ਹੁੰਦਾ ਉਹ ਉਹਨੂੰ ਮਤਲਬ ਜਿਹੜਾ ਸੱਚ ਬੋਲਣ ਦੀ ਜਿਹੜੀ ਉਹ ਆਗਿਆ ਨਹੀਂ ਦਿੰਦਾ। ਮਤਲਬ ਸੁਖਬੀਰ ਸਿੰਘ ਬਾਦਲ ਨੇ ਬਜਾਏ ਇਸ ਗੱਲ ਦੇ ਕਿ ਇਸ ਗੱਲ ਨੂੰ ਉਹ ਜਿਹੜਾ ਇਸ ਫੈਸਲਾ ਉਹਨੂੰ ਉਹ ਠੋਸਣ ਦੀ ਗੱਲ ਕਰਦਾ ਕਿ ਆਹ ਫੈਸਲਾ ਕਰਤਾ, ਇਸ ਫੈਸਲੇ ਨੂੰ ਤੁਸੀਂ ਕੌਮ 'ਚ ਲੈ ਕੇ ਜਾਣਾ, ਤੁਸੀਂ ਇਸ ਫੈਸਲੇ ਲਈ ਲੋਕਾਂ ਜਿਹੜੇ ਸਿੱਖ ਕੌਮ ਆ ਉਹਨੂੰ ਇਸ ਫੈਸਲੇ ਦੇ ਲਈ ਰਾਜੀ ਕਰਨ ਦੀ ਕੋਸ਼ਿਸ਼ ਕਰਨੀ ਆ, ਉਹ ਸਿੱਧਾ ਨਹੀਂ ਇਹ ਗੱਲ ਕਹਿ ਸਕਿਆ।
ਹਾਂਜੀ
ਮਤਲਬ ਟੇਢੇ ਢੰਗ ਦੇ ਨਾਲ ਉਹਨੇ ਇਸ ਮੀਟਿੰਗ ਦੇ ਵਿੱਚ ਇਹ ਕੋਸ਼ਿਸ਼ ਕੀਤੀ ਆ ਕਿ ਜਿਹੜਾ ਕੌਮ ਦਾ ਧਿਆਨ ਆ, ਜਿਹੜਾ ਇਸ ਵੇਲੇ ਉਹ ਮਤਲਬ ਸੌਦਾ ਸਾਧ ਦੀ ਮਾਫੀ ਵਾਲੇ ਮੁੱਦੇ ਤੇ ਕੇਂਦਰਿਤ ਹੋਇਆ, ਉਸ ਧਿਆਨ ਨੂੰ ਇੱਧਰ ਉੱਧਰ ਲੈ ਕੇ ਜਾਣ ਲਈ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ ਜਿਹੜੇ ਉਹ ਆਪਣੀਆਂ ਜਿਹੜੀਆਂ ਧਾਰਮਿਕ ਗਤੀਵਿਧੀਆਂ ਨੇ ਇਹਨਾਂ ਨੂੰ ਤੇਜ਼ ਕਰਨ।
ਜੀ।
ਸੋ ਅੱਜ ਦੀ ਮੀਟਿੰਗ ਹੈ ਜਿਹੜੀ ਉਹਦੇ ਉਹਦਾ ਜਿਹੜਾ ਏਜੰਡਾ ਜਿਹੜਾ ਸਾਹਮਣੇ ਆਇਆ, ਭਾਵੇਂ ਕਿ ਅਸੀਂ ਪਹਿਲਾਂ ਇਹ ਸਮਝਦੇ ਸੀ ਕਿ ਸੁਖਬੀਰ ਸਿੰਘ ਬਾਦਲ ਅੱਜ ਦੀ ਮੀਟਿੰਗ 'ਚ ਸੌਦਾ ਸਾਧ ਦੀ ਮਾਫੀ ਵਾਲਾ ਜਿਹੜਾ ਫੈਸਲਾ ਉਹਦੇ ਹੱਕ 'ਚ ਪੰਥਕ ਰਾਏ ਆ ਜਿਹੜੀ ਉਹ ਬਣਾਉਣ ਦੇ ਲਈ ਸ਼੍ਰੋਮਣੀ ਕਮੇਟੀ ਦੇ ਮੈਂਬਰ ਆ ਜਿਹੜੇ ਉਹਨਾਂ ਨੂੰ ਅੱਗ 'ਚ ਝੋਕਣ ਦੀ ਕੋਸ਼ਿਸ਼ ਕਰੂਗਾ, ਪਰੰਤੂ ਉਹਨੇ ਸਿੱਧਾ ਇਸ ਗੱਲ ਤੋਂ ਗੁਰੇਜ਼ ਕੀਤਾ।
ਹਾਂਜੀ।
ਟੇਢੇ ਢੰਗ ਦੇ ਨਾਲ ਉਹਨੇ ਜ਼ਰੂਰ ਕੁਝ ਫੈਸਲੇ ਨੇ ਜਿਹੜੇ ਉਹ ਸ਼੍ਰੋਮਣੀ ਕਮੇਟੀ ਮੈਂਬਰਾਂ ਨੂੰ ਆਦੇਸ਼ ਨੇ ਜਿਹੜੇ ਦਿੱਤੇ ਨੇ। ਸੋ ਮੁੱਖ ਰੂਪ ਦੇ ਵਿੱਚ ਮੈਂ ਜਿਹੜੀ ਗੱਲ ਕੀਤੀ ਆ ਕਿ ਮੁੱਦਾ ਭਾਵੇਂ ਸੌਦਾ ਸਾਧ ਵਾਲੀ ਫਾਂਸੀ ਮਾਫੀ ਵਾਲਾ, ਪਰੰਤੂ ਉਹਨੂੰ ਪੇਸ਼ ਆ ਜਿਹੜਾ ਉਹ ਹੋਰ ਢੰਗ ਨਾਲ ਕੀਤਾ ਗਿਆ।
ਡਿਊਟੀਆਂ ਲਗਾਉਣੀਆਂ, ਸਿੱਖ ਸੰਗਤਾਂ ਦਾ ਧਿਆਨ ਸੌਦਾ ਸਾਧ ਵਾਲੇ ਮੁੱਦੇ ਤੋਂ ਭੜਕਾ ਕੇ ਲੰਗਰ ਦੀ ਡਿਊਟੀ ਵੱਲ ਲਗਾਉਣ ਦੇ ਕੋਝੇ ਯਤਨ ਤਾਂ ਨਹੀਂ ਹਨ?
ਦੇਖੋ ਬੀਬਾ, ਜਿਸ ਤਰ੍ਹਾਂ ਮੈਂ ਪਹਿਲੇ ਜਿਹੜਾ ਤੁਸੀਂ ਸਵਾਲ ਕੀਤਾ ਸੀ ਉਹਦੇ ਜਵਾਬ 'ਚ ਮੈਂ ਗੱਲ ਕੀਤੀ ਆ ਕਿ ਸਿਰਫ ਤੇ ਸਿਰਫ ਮੁੱਦਾ ਉਹੀ ਆ ਕਿ ਸੌਦਾ ਸਾਧ ਵਾਲਾ ਹੀ ਜਿਹੜਾ ਮਾਫੀ ਦਾ ਮੁੱਦਾ ਜਿਹੜਾ ਉਹ ਕੌਮ ਦੇ ਜਜ਼ਬਾਤਾਂ ਦੇ ਨਾਲ ਇੰਨਾ ਉਹ ਉਸ ਮੁੱਦੇ ਨੇ ਕੌਮ ਦੇ ਜਜ਼ਬਾਤਾਂ ਨੂੰ ਇੰਨੀ ਠੇਸ ਪਹੁੰਚਾਈ ਆ ਕਿ ਉਹ ਪੂਰੀ ਤਰ੍ਹਾਂ ਭੜਕੇ ਹੋਏ ਨੇ।
ਜੀ।
ਸੋ ਇਹ ਜਿਹੜਾ ਬਾਦਲ ਟੋਲਾ ਇਸ ਵੇਲੇ ਉਹ ਉਹ ਜਿਹੜੇ ਭੜਕੇ ਜਜ਼ਬਾਤ ਨੇ ਉਹਨਾਂ ਨੂੰ ਕਿਸੇ ਨਾ ਕਿਸੇ ਰੂਪ 'ਚ ਠੰਡਾ ਕਰਨਾ ਚਾਹੁੰਦਾ। ਸੋ ਸੁਖਬੀਰ ਸਿੰਘ ਬਾਦਲ ਨੇ ਅੱਜ ਸ਼੍ਰੋਮਣੀ ਕਮੇਟੀ ਮੈਂਬਰਾਂ ਨੂੰ ਜਿਹੜੀਆਂ ਦੋ ਮੁੱਖ ਰੂਪ ਦੇ ਵਿੱਚ ਗੱਲਾਂ ਕੀਤੀਆਂ ਨੇ, ਉਹ ਜਿਹੜੀ ਮੈਂ ਗੱਲ ਕੀਤੀ ਹੈ ਕਿ ਧਿਆਨ ਆ ਜਿਹੜਾ ਕੌਮ ਦਾ ਇੱਧਰ ਉੱਧਰ ਕਰਨ ਲਈ। ਪਹਿਲੀ ਗੱਲ ਉਹਨੇ ਇਹ ਕਹੀ ਆ ਕਿ ਜਿਸ ਤਰ੍ਹਾਂ ਇਹਦੀ ਮਾਤਾ ਸੁਰਿੰਦਰ ਕੌਰ ਬਾਦਲ ਨੇ ਹਲਕੇ ਬਾਅਦ ਡਿਊਟੀਆਂ ਲਾਈਆਂ ਸੀ ਕਿ ਅੱਜ ਇਸ ਹਲਕੇ ਦੀ ਵਾਰੀ ਆ, ਉਹ ਹਲਕਾ ਸੀ ਜਿਹੜਾ ਉਹ ਸਾਰਾ ਲੰਗਰ ਦਾ ਜਿਹੜੀ ਰਸਦ ਆ ਉਹ ਇਕੱਠੀ ਕਰਕੇ ਉੱਥੇ ਦਰਬਾਰ ਸਾਹਿਬ ਲੈ ਕੇ ਜਾਂਦਾ ਸੀ, ਉੱਥੇ ਜਾ ਕੇ ਲੰਗਰ ਤਿਆਰ ਹੁੰਦਾ ਸੀ ਤੇ ਉਹ ਲੰਗਰ ਉਸ ਦਿਨ ਵਰਤਾਇਆ ਜਾਂਦਾ ਸੀ। ਸੋ ਉਸ ਉਹ ਜਿਹੜੀ ਉਸ ਗੱਲ ਨੂੰ ਇਹਨੇ ਦੁਬਾਰਾ ਅੱਜ ਫੇਰ ਸ਼੍ਰੋਮਣੀ ਕਮੇਟੀ ਮੈਂਬਰਾਂ ਤੇ ਕਿਹਾ ਕਿ ਸ਼੍ਰੋਮਣੀ ਕਮੇਟੀ ਵੱਲੋਂ ਅੱਠ ਬੱਸਾਂ ਨੇ ਜਿਹੜੀਆਂ ਨਵੀਆਂ ਇਸ ਗੱਲ ਲਈ ਖਰੀਦੀਆਂ ਜਾ ਰਹੀਆਂ ਨੇ, ਦੋ ਟਰੱਕ, ਕਿ ਹਰ ਹਲਕੇ 'ਚ ਹਲਕੇ ਵਾਈਜ਼ ਆ ਜਿਹੜੀ ਉਹ ਡਿਊਟੀ ਲੱਗੂਗੀ ਕਿ ਉਸ ਹਲਕੇ ਨੂੰ ਛੇ ਬੱਸਾਂ ਦਿੱਤੀਆਂ ਜਾਣਗੀਆਂ ਉਸ ਦਿਨ ਲਈ ਤੇ ਦੋ ਟਰੱਕ ਦੋ ਟਰੱਕ ਨੇ ਜਿਹੜੇ ਉਹਦੇ ਵਿੱਚ ਜਿਹੜਾ ਲੰਗਰ ਦੀ ਰਸਦ ਇਕੱਠੀ ਹੁੰਦੀ ਆ ਉਹ ਇਕੱਠੀ ਕਰ ਲੈਣੀ ਆ।
ਜੀ। ਜੀ। ਜੀ।
ਛੇ ਬੱਸਾਂ 'ਚ ਉਸ ਹਲਕੇ ਦੇ ਲੋਕ ਨੇ ਜਿਹੜੇ ਉਹਨਾਂ ਨੂੰ ਉਹ ਸੰਗਤ ਆ ਜਿਹੜੀ ਉਹਨਾਂ ਨੂੰ ਉਹਨਾਂ ਬੱਸਾਂ 'ਚ ਭਰ ਕੇ ਦਰਬਾਰ ਸਾਹਿਬ ਦੇ ਦਰਸ਼ਨਾਂ ਲਈ ਲੈ ਜਾਣਾ, ਤਾਂ ਕਿ ਹਲਕੇ ਦੇ ਵਿੱਚ ਇੱਕ ਹੋ ਗਈ ਕਿ ਵੀਹ ਤਰੀਕ ਨੂੰ ਆਪਾਂ ਸਮੁੱਚੇ ਹਲਕੇ ਵਾਲਿਆਂ ਨੇ ਦਰਬਾਰ ਸਾਹਿਬ ਦੇ ਦਰਸ਼ਨਾਂ ਨੂੰ ਜਾਣਾ।
ਜੀ।
ਸੋ ਸਮੁੱਚੇ ਹਲਕੇ ਦਾ ਧਿਆਨ ਆ ਜਿਹੜਾ ਉਹ ਉਸ ਸ਼ਰਧਾ ਵੱਲ ਕੇਂਦਰ ਹੋ ਜੂਗੀ, ਆਪਾਂ ਦਰਬਾਰ ਸਾਹਿਬ ਜਾਣਾ ਵੀਹ ਤਰੀਕ ਨੂੰ, ਉਹਨਾਂ ਦਾ ਧਿਆਨ ਆ ਜਿਹੜਾ ਉਸ ਪਾਸੇ ਚਲਾ ਜਾਊ।
ਹਾਂਜੀ।
ਸੋ ਉਹ ਕੋਸ਼ਿਸ਼ ਹੈ ਜਿਹੜੀ ਉਹਨੇ ਕੀਤੀ ਆ। ਹਾਂ, ਇੱਕ ਗੱਲ ਦਾ ਇਹਨੇ ਫਰਕ ਜ਼ਰੂਰ ਰੱਖਿਆ ਉਸ ਗੱਲ 'ਚ ਕਿ ਸੁਰਿੰਦਰ ਕੌਰ ਬਾਦਲ ਸੀ ਜਿਹੜੀ, ਉਹਨੇ ਇਸ ਗੱਲ ਦੇ ਲਈ ਮਤਲਬ ਸਖਤੀ ਸੀਗੀ, ਆਦੇਸ਼ ਦੀ ਲਿਸਟ ਦੇ ਦਿੱਤੀ ਜਾਂਦੀ ਸੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਸੀ ਜਿਹੜੇ, ਹਲਕਾ ਇੰਚਾਰਜ ਸੀ ਜਿਹੜੇ, ਉਹਨਾਂ ਨੂੰ ਕਿ ਆਹ ਆਹ ਸਮਾਨ ਆ ਜਿਹੜਾ ਉਹ ਤੁਸੀਂ ਲੈ ਕੇ ਆਉਣਾ, ਆਹ ਰਸਦ ਲੈ ਕੇ ਆਉਣੀ ਹੈ।
ਜੀ
ਸੁਖਬੀਰ ਬਾਦਲ ਨੇ ਇਸ ਗੱਲ ਤੋਂ ਥੋੜ੍ਹਾ ਗੁਰੇਜ਼ ਕੀਤਾ। ਉਹਨੇ ਕਿਹਾ ਵੀ ਜਿੰਨਾ ਹੋ ਸਕਦਾ ਕਰੋ, ਬਾਕੀ ਸ਼੍ਰੋਮਣੀ ਕਮੇਟੀ ਆਪੇ ਕਰੂਗੀ।
ਜੀ
ਤੁਹਾਡੇ ਕੋਲ ਛੇ ਬੱਸਾਂ ਤੇ ਦੋ ਟਰੱਕ ਆ ਜਾਣਗੇ, ਜਿੰਨਾ ਰਾਸ਼ਨ ਲਿਆ ਸਕਦੇ ਹੋ ਉਹ ਲਿਆਓ, ਨਹੀਂ ਤੇ ਉਹ ਦੋ ਟਰੱਕ ਜਿਹੜੇ ਆ ਉਹਨਾਂ 'ਚ ਵੀ ਸੰਗਤ ਆ ਜਿਹੜੀ ਉਹੀ ਭਰ ਕੇ ਲਿਆਓ। ਸੋ ਇਹ ਇਹ ਫਰਕ ਆ। ਸੋ ਜਿਹੜੀ ਗੱਲ ਤੁਸੀਂ ਕੀਤੀ ਆ ਕਿ ਉਹ ਧਿਆਨ ਆ ਜਿਹੜਾ ਉਹਨੂੰ ਹੋਰ ਪਾਸੇ ਲਾਉਣ ਦੀ ਗੱਲ। ਅਗਲੀ ਗੱਲ ਉਹਨੇ ਇਹ ਕੀਤੀ ਆ ਕਿ ਹਰ ਸ਼੍ਰੋਮਣੀ ਕਮੇਟੀ ਮੈਂਬਰ ਆ ਜਿਹੜਾ ਉਹ ਦੋ ਹਜ਼ਾਰ ਸਿੱਖਾਂ ਨੂੰ ਇੱਕ ਸਾਲ ਦੇ ਵਿੱਚ ਅੰਮ੍ਰਿਤ ਪਾਨ ਕਰਾਉਣ ਦਾ ਟੀਚਾ ਮਿੱਥ ਲਵੇ।
ਜੀ।
ਸੋ ਬੜੀ ਹਾਸੋਹੀਣੀ ਗੱਲ ਹੈ, ਸੁਖਬੀਰ ਸਿੰਘ ਬਾਦਲ ਵਰਗਾ ਵਿਅਕਤੀ ਉਹ ਇਹ ਆਦੇਸ਼ ਦੇਵੇ ਕਿ ਸ਼੍ਰੋਮਣੀ ਕਮੇਟੀ ਦਾ ਮੈਂਬਰ ਆ ਜਿਹੜਾ, ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੇ ਸਾਡੇ ਸਾਹਮਣੇ ਹਾਲਾਤ ਆ ਰਹੇ ਨੇ, ਜਿਹੜੇ ਉਹਦੇ ਬੜੇ ਨਜ਼ਦੀਕੀ ਬੰਦੇ ਨੇ, ਉਹ ਕੀ ਕੀ ਕੁਝ ਕਰ ਰਹੇ ਨੇ, ਸੋ ਉਹਨਾਂ ਨੂੰ ਇਸ ਤਰ੍ਹਾਂ ਦੀ ਡਿਊਟੀ ਲਾ ਦੇਣੀ ਕਿ ਉਹ ਸਿੱਖ ਸੰਗਤਾਂ ਨੂੰ ਅੰਮ੍ਰਿਤਪਾਨ ਕਰਾਉਣਗੇ, ਅੰਮ੍ਰਿਤ ਛਕਾਉਣਗੇ, ਮੇਰੀ ਸਮਝ ਤੋਂ ਇਹ ਗੱਲ ਬਾਹਰੀ ਆ ਕਿ ਸੁਖਬੀਰ ਸਿੰਘ ਬਾਦਲ ਦਾ ਅੰਮ੍ਰਿਤ ਛਕਾਉਣ ਬਾਰੇ ਜਿਹੜਾ ਆਦੇਸ਼ ਆ, ਬਾਕੀ ਸਾਰੀਆਂ ਗੱਲਾਂ ਤਾਂ ਅਸੀਂ ਮੰਨ ਸਕਦੇ ਹਾਂ ਕਿ ਇਹੋ ਜਿਹਾ ਵਿਅਕਤੀ ਆ ਜਿਹੜਾ ਜਿਹੜਾ ਖੁਦ ਉਸ ਰਾਹ ਦਾ ਰਾਹੀ ਨਹੀਂ, ਉਹ ਕਿਵੇਂ ਦੂਸਰਿਆਂ ਨੂੰ ਉਸ ਪਾਸੇ ਤੋਰ ਸਕਦਾ।
ਬਿਲਕੁਲ ਹਾਂਜੀ
ਤੇ ਤੀਸਰੀ ਗੱਲ ਜਿਹੜੀ ਉਹਨੇ ਕੀਤੀ ਆ ਕਿ ਜਿਹੜੇ ਸਾਡੇ ਚਾਰ ਤਖਤ ਸਾਹਿਬਾਨ ਨੇ ਉਹਨਾਂ ਦੇ ਲਈ ਮੁਫਤ ਰੇਲ ਗੱਡੀਆਂ ਨੇ ਜਿਹੜੀਆਂ ਉਹ ਸ਼ੁਰੂ ਕੀਤੀਆਂ ਜਾਣਗੀਆਂ।
ਜੀ।
ਸੋ ਉਹ ਰੇਲ ਗੱਡੀਆਂ ਨੇ ਜਿਹੜੀਆਂ ਉਹ ਸਾਲ 'ਚ ਜੇ ਇੱਕ ਰੇਲ ਗੱਡੀ ਆ ਹਜ਼ੂਰ ਸਾਹਿਬ ਚਲੀ ਜਾਊਗੀ ਜਾਂ ਪਟਨਾ ਸਾਹਿਬ ਚਲੀ ਜਾਊਗੀ ਜਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਚਲੀ ਜਾਊਗੀ ਜਾਂ ਸ਼੍ਰੀ ਤਖਤ ਸ਼੍ਰੀ ਦਮਦਮਾ ਸਾਹਿਬ ਜਾਂ ਸ਼੍ਰੀ ਅਨੰਦਪੁਰ ਸਾਹਿਬ ਚਲੀ ਜਾਊਗੀ। ਉਹ ਮਤਲਬ ਇੱਕ ਤਰ੍ਹਾਂ ਦਾ ਸਿਰਫ ਤੇ ਸਿਰਫ ਜਿਹੜੀ ਮੈਂ ਗੱਲ ਕੀਤੀ ਹੈ ਕਿ ਕੌਮ ਨੂੰ ਇੱਕ ਮਤਲਬ ਇੱਕ ਤਰ੍ਹਾਂ ਕੌਮ ਦਾ ਧਿਆਨ ਆ ਜਿਹੜਾ ਉਹ ਦੂਸਰੇ ਪਾਸੇ ਲੈ ਕੇ ਜਾਣਾ ਕਿ ਸੁਖਬੀਰ ਬਾਦਲ ਨੇ ਰੇਲ ਗੱਡੀਆਂ ਸ਼ੁਰੂ ਕਰਤੀਆਂ ਜਿਹੜੀਆਂ ਸੰਗਤਾਂ ਨੂੰ ਮੁਫਤ ਜਿਹੜੇ ਤਖਤ ਸਾਹਿਬਾਨ ਨੇ ਉਹਨਾਂ ਦੇ ਦਰਸ਼ਨ ਕਰਾ ਕੇ ਲਿਆਉਣਗੀਆਂ। ਸੋ ਇਹ ਸਿਰਫ ਤੇ ਸਿਰਫ ਕੌਮ ਦਾ ਇੱਕ ਧਿਆਨ, ਜਿਹੜੀ ਆਪਾਂ ਹਮੇਸ਼ਾ ਗੱਲ ਕਰਦੇ ਹਾਂ ਕਿ ਹਵਾਈ ਕਿਲੇ ਉਸਾਰਨ ਦਾ ਮਾਹਰ ਆ ਸੁਖਬੀਰ ਸਿੰਘ ਬਾਦਲ। ਸੋ ਅੱਜ ਦੀ ਜਿਹੜੀ ਇਸ ਮੀਟਿੰਗ ਉਹਨੇ ਸ਼੍ਰੋਮਣੀ ਕਮੇਟੀ ਮੈਂਬਰਾਂ ਦੀ ਸੱਦੀ ਆ, ਉਹਨੂੰ ਵੀ ਪਤਾ ਕਿ ਮੇਰੇ ਸ਼੍ਰੋਮਣੀ ਕਮੇਟੀ ਮੈਂਬਰਾਂ ਦਾ ਕਿਰਦਾਰ ਕੀ ਆ, ਉਹਨੂੰ ਇਹ ਵੀ ਪਤਾ ਕਿ ਮੇਰਾ ਸਿੱਖੀ ਪ੍ਰਤੀ ਕਿਰਦਾਰ ਕੀ ਆ।
ਹਾਂਜੀ।
ਉਹ ਉਸਦੇ ਬਾਵਜੂਦ ਜਿਹੜੀਆਂ ਉਹਨੇ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਨੇ, ਚਾਹੇ ਉਹ ਅੰਮ੍ਰਿਤਪਾਨ ਕਰਾਉਣ ਦੀ ਗੱਲ ਕੀਤੀ ਆ, ਚਾਹੇ ਉਹ ਲੰਗਰਾਂ ਵਾਲੀ ਗੱਲ ਕੀਤੀ ਆ, ਚਾਹੇ ਉਹ ਮੁਫਤ ਦਰਸ਼ਨਾਂ ਵਾਲੀ ਗੱਲ ਕੀਤੀ ਆ ਰੇਲ ਗੱਡੀਆਂ ਦੇ ਰਾਹੀਂ, ਉਹ ਸਾਰਾ ਕੁਝ ਮਤਲਬ ਉਹ ਉਹ ਜਿਹੜਾ ਹਾਸੋਹੀਣਾ, ਇਸ ਤੋਂ ਇਲਾਵਾ ਕੁਝ ਨਹੀਂ ਹੈ।
ਸੁਖਬੀਰ ਸਿੰਘ ਬਾਦਲ ਵੱਲੋਂ ਇਹ ਆਖਣਾ ਕਿ ਸੌਦਾ ਸਾਧ ਸਿੱਖ ਧਰਮ ਦਾ ਹਿੱਸਾ ਨਹੀਂ ਤੇ ਉਸ ਦੇ ਮਾਮਲੇ ਦੇ ਵਿੱਚ ਸਿੱਖ ਸੰਗਤਾਂ ਨੂੰ ਜ਼ਿਆਦਾ ਤੂਲ ਨਹੀਂ ਦੇਣਾ ਚਾਹੀਦਾ, ਤੁਸੀਂ ਇਸ ਦੇ ਜਵਾਬ ਵਿੱਚ ਕੀ ਆਖਦੇ ਹੋ?
ਦੇਖੋ ਵੀ ਜਿਹੜੀ ਇਸ ਵੇਲੇ ਜਿਹੜਾ ਪੰਜ ਜਥੇਦਾਰਾਂ ਨੇ ਫੈਸਲਾ ਕੀਤਾ ਸੌਦਾ ਸਾਧ ਨੂੰ ਮਾਫੀ ਦੇਣ ਦਾ, ਉਹਦੀ ਇੱਕ ਚਿੱਠੀ ਤੇ, ਉਹਦਾ ਸਿੱਖ ਸੰਗਤਾਂ ਇਸ ਕਰਕੇ ਵਿਰੋਧ ਕਰ ਰਹੀਆਂ ਨੇ ਕਿ ਖਾਲਸਾ ਪੰਥ ਦੀ ਰਵਾਇਤ ਆ, ਖਾਲਸਾ ਪੰਥ ਦੇ ਇਹ ਮਰਿਆਦਾ ਵਾ, ਇਹ ਪਰੰਪਰਾ ਵਾ ਕਿ ਜਦੋਂ ਕੋਈ ਵਿਅਕਤੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਛੇਕ ਦਿੱਤਾ ਜਾਂਦਾ ਉਸ ਨੂੰ ਉਦੋਂ ਤੱਕ ਮਾਫੀ ਨਹੀਂ ਦਿੱਤੀ ਜਾ ਸਕਦੀ ਜਦੋਂ ਤੱਕ ਉਹ ਖੁਦ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਮਾਫੀ ਨਹੀਂ ਮੰਗਦਾ।
ਹਾਂਜੀ। ਹਾਂਜੀ।
ਇਹ ਕੌਮ ਦੀ ਪਰੰਪਰਾ, ਮਰਿਆਦਾ ਹੈ, ਜਿਸ ਦੀ ਪੂਰੀ ਤਰ੍ਹਾਂ ਉਲੰਘਣਾ ਕੀਤੀ ਗਈ ਹੈ ਸੌਦਾ ਸਾਧ ਵਾਲੇ ਮਾਮਲੇ 'ਚ। ਉਹਦੀ ਇੱਕ ਚਿੱਠੀ ਆਈ ਜਿਹਦੇ 'ਚ ਉਹਨੇ ਮਾਫੀ ਤੱਕ ਦਾ ਸ਼ਬਦ ਆ ਜਿਹੜਾ ਉਹ ਵੀ ਨਹੀਂ ਵਰਤਿਆ, ਪਰੰਤੂ ਉਸ ਦੇ ਬਾਵਜੂਦ ਕਿਉਂਕਿ ਹੁਕਮ ਸੀ ਜਿਹੜੇ ਉਹ ਜਿਵੇਂ ਆਪਾਂ ਬਾਰ-ਬਾਰ ਹੀ ਕਰਦੇ ਹਾਂ ਕਿ ਨਾਗਪੁਰੀ ਤਖਤੇ ਦੇ ਸੀ ਤੇ ਨਾਲ ਇਹਨਾਂ ਬਾਦਲਾਂ ਦੇ ਸੀ, ਇਸ ਕਰਕੇ ਪੰਜ ਸਿੰਘ ਸਾਹਿਬਾਨ ਤੋਂ ਉਹ ਫੈਸਲਾ ਸੀ ਜਿਹੜਾ ਉਹ ਸੁਣਵਾ ਦਿੱਤਾ ਗਿਆ, ਪੜਵਾ ਦਿੱਤਾ ਗਿਆ।
ਹਾਂਜੀ। ਹਾਂਜੀ।
ਉਹਨਾਂ ਦਾ ਇਹ ਫੈਸਲਾ ਆਪਣਾ ਫੈਸਲਾ ਨਹੀਂ ਸੀ, ਉਹਨਾਂ ਤੋਂ ਕਰਵਾਇਆ ਗਿਆ। ਸੋ ਹੁਣ ਗੱਲ ਜਿਹੜੀ ਇਹ ਆ ਗਈ ਕਿ ਕੌਮ ਜਿਹੜਾ ਸਵਾਲ ਦਾ ਜਵਾਬ ਮੰਗਦੀ ਆ ਕਿ ਜਦੋਂ ਸੌਦਾ ਸਾਧ ਅਕਾਲ ਤਖਤ ਤੇ ਪੇਸ਼ ਨਹੀਂ ਹੋਇਆ ਤੇ ਉਹਨੂੰ ਮਾਫੀ ਕਿਉਂ ਦਿੱਤੀ ਗਈ?
ਜੀ।
ਤੇ ਇਹਦਾ ਜਵਾਬ ਆ ਜਿਹੜਾ ਅੱਜ ਸੁਖਬੀਰ ਬਾਦਲ ਨੇ ਆਪਣੇ ਸ਼੍ਰੋਮਣੀ ਕਮੇਟੀ ਮੈਂਬਰਾਂ ਨੂੰ ਦਿੱਤਾ ਕਿ ਸਿੱਖ ਤਾਂ ਮੂਰਖ ਨੇ, ਉਹ ਉਸ ਵਿਅਕਤੀ ਨੂੰ ਅਕਾਲ ਤਖਤ ਤੇ ਪੇਸ਼ ਹੋਣ ਦੀ ਗੱਲ ਕਰਦੇ ਆ ਜਿਹੜਾ ਸਿੱਖ ਹੀ ਨਹੀਂ।
ਹਾਂਜੀ। ਜੀ।
ਜਦੋਂ ਉਹ ਸਿੱਖ ਹੀ ਨਹੀਂ ਤੇ ਉਹਨੂੰ ਆਪਾਂ ਅਕਾਲ ਤਖਤ ਤੇ ਬੁਲਾ ਕਿਵੇਂ ਸਕਦੇ ਹਾਂ? ਮੈਂ ਸੁਖਬੀਰ ਬਾਦਲ ਦੇ ਇਹ ਜਿਹੜਾ ਜਿਹੜੀ ਉਹਨੇ ਗੱਲ ਕਹੀ ਹੈ ਇਹਦੇ ਨਾਲ ਸਹਿਮਤ ਆ ਕਿ ਜਿਹੜਾ ਸਿੱਖ ਨਹੀਂ ਅਸੀਂ ਉਹਨੂੰ ਅਕਾਲ ਤਖਤ ਤੇ ਬੁਲਾ ਨਹੀਂ ਸਕਦੇ, ਪਰੰਤੂ ਗੱਲ ਇਹ ਆ ਕਿ ਜਿਹੜਾ ਸਿੱਖ ਨਹੀਂ, ਜਿਹੜਾ ਸਿੱਖੀ ਸਿਧਾਂਤਾਂ ਦਾ ਵਿਰੋਧ ਕਰਦਾ, ਜਿਹੜਾ ਸਿੱਖ ਸਿਧਾਂਤਾਂ ਤੇ ਹਮੇਸ਼ਾ ਹਮਲੇ ਕਰਦਾ ਵਾ, ਜਿਹੜਾ ਸਿੱਖਾਂ ਦੇ ਸਵੈਮਾਨ ਨੂੰ ਕੁਚਲਣ ਦੀ ਕੋਸ਼ਿਸ਼ ਕਰਦਾ, ਜਿਹੜਾ ਸਿੱਖੀ ਨੂੰ ਖੋਰਾ ਲਾਉਣ ਦੀ ਯਤਨ ਕਰਦਾ, ਜਿਹੜਾ ਸਾਡਾ ਦੁਸ਼ਮਣ ਹੈ, ਤੇ ਫਿਰ ਤੁਹਾਨੂੰ ਉਹਨੂੰ ਮਾਫ ਕਰਨ ਦੀ ਲੋੜ ਕੀ ਪੈ ਗਈ ਆ?
ਹਾਂਜੀ। ਬਿਲਕੁਲ।
ਕੌਮ ਨੇ ਉਹਦਾ ਬਾਈਕਾਟ ਕੀਤਾ ਵਾ, ਸਾਡਾ ਦੁਸ਼ਮਣ ਆ, ਅਸੀਂ ਉਹਦਾ ਬਾਈਕਾਟ ਕੀਤਾ, ਬਾਈਕਾਟ ਕੀਤਾ ਰਹਿਣ ਦਿਓ, ਤੁਸੀਂ ਉਹਨੂੰ ਮਾਫ ਕਿਉਂ ਕਰ ਰਹੇ ਹੋ?
ਹਾਂਜੀ।
ਤੁਸੀਂ ਸਾਨੂੰ ਇਹ ਸਵਾਲ ਦਾ ਜਵਾਬ ਤਾਂ ਦਿਓ ਕਿ ਤੁਸੀਂ ਉਹਨੂੰ ਮਾਫ ਕਿਉਂ ਕਰ ਰਹੇ ਹੋ ਜੇ ਉਹ ਸਿੱਖ ਨਹੀਂ?
ਜੀ।
ਜੇ ਉਹ ਸਾਡੀ ਦੁਸ਼ਮਣੀ ਨਹੀਂ ਛੱਡਦਾ ਤੇ ਜੇ ਉਹ ਸਿੱਖ ਨਹੀਂ ਤੇ ਅਸੀਂ ਉਹਨੂੰ ਮਾਫ ਕਿਉਂ ਕਰ ਰਹੇ ਹਾਂ? ਜੋ ਉਹਦਾ ਕੌਮ ਦਾ ਬਾਈਕਾਟ ਚੱਲਦਾ ਉਹਨੂੰ ਚੱਲਣ ਦਿਓ, ਤੁਸੀਂ ਉਹਦੇ ਨਾਲ ਜੋ ਅੰਦਰ ਖਾਤੇ ਜਿਹੜੀਆਂ ਯਾਰੀਆਂ ਪਾਉਣੀਆਂ ਪਾਈ ਜਾਓ, ਪਰੰਤੂ ਕੌਮ ਵੱਲੋਂ ਅਸੀਂ ਉਹਦੇ ਨਾਲ ਤੁਸੀਂ ਤਖਤ ਸਾਹਿਬਾਨ ਤੋਂ, ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਜਿਹੜੀ ਕੌਮ ਦੀ ਸਰਵਉੱਚ ਸੰਸਥਾ, ਉੱਥੋਂ ਇਸ ਤਰ੍ਹਾਂ ਦਾ ਫੈਸਲਾ ਕੌਮ ਤੇ ਕਿਉਂ ਠੋਸ ਰਹੇ ਹੋ ਕਿ ਇਹਨੂੰ ਮਾਫ ਕਰਤਾ, ਹੁਣ ਇਹ ਇਹ ਇਹਦੇ ਨਾਲ ਮਿਲਵਰਤਨ ਆ ਜਿਹੜਾ ਉਹ ਕੀਤਾ ਜਾ ਸਕਦਾ, ਇਹ ਇਹ ਇਹਦੇ ਨਾਲ ਉਸੇ ਤਰ੍ਹਾਂ ਵਰਤ ਵਰਤਾਓ ਆ ਜਿਹੜਾ ਉਹ ਰੱਖਿਆ ਜਾ ਸਕਦਾ ਸਿਰਫ ਵੋਟਾਂ ਦੀ ਰਾਜਨੀਤੀ ਲਈ। ਸੋ ਇਸ ਸਵਾਲ ਦਾ ਜਵਾਬ ਪਹਿਲਾਂ ਦਿੱਤਾ ਜਾਣਾ ਚਾਹੀਦਾ ਕਿ ਜੇ ਸੌਦਾ ਸਾਧ, ਹਾਲਾਂਕਿ ਸੌਦਾ ਸਾਧ ਨੇ ਆਪਣੀ ਚਿੱਠੀ 'ਚ ਲਿਖਿਆ ਗੁਰੂ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਆਪਣਾ ਗੁਰੂ, ਉਹਨੇ ਇਹ ਇਸ ਤਰ੍ਹਾਂ ਦਾ ਸ਼ਬਦ ਲਿਖਿਆ, ਪਰੰਤੂ ਉਸ ਦੇ ਬਾਵਜੂਦ ਜੇ ਅਸੀਂ ਨਹੀਂ ਕਹਿੰਦੇ ਕਿ ਉਹ ਸਿੱਖ ਨਹੀਂ, ਅਸੀਂ ਨਹੀਂ ਮੰਨਦੇ ਕਿ ਉਹ ਸਿੱਖ ਆ, ਜੇ ਉਹ ਸਿੱਖ ਨਹੀਂ, ਫਿਰ ਜੇ ਉਹ ਸਿੱਖਾਂ ਦਾ ਦੁਸ਼ਮਣ ਆ, ਸਿੱਖਾਂ ਨੇ ਉਹਦਾ ਬਾਈਕਾਟ ਕੀਤਾ, ਤੁਹਾਨੂੰ ਕਿਹੜੀ ਲੋੜ ਪੈ ਗਈ ਆ ਕਿ ਤੁਸੀਂ ਉਹ ਬਾਈਕਾਟ ਆ ਜਿਹੜਾ ਉਹ ਖਤਮ ਕਰਾ ਰਹੇ ਹੋ, ਤੁਸੀਂ ਉਹਨੂੰ ਮਾਫੀ ਦੇ ਰਹੇ ਹੋ?
ਜੀ।
ਪਹਿਲਾਂ ਕੌਮ ਨੂੰ ਇਸ ਗੱਲ ਦਾ ਜਵਾਬ ਦਿਓ, ਉਹ ਸਿੱਖ ਹੈ, ਉਹਨੂੰ ਅਕਾਲ ਤਖਤ ਤੇ ਪੇਸ਼ ਹੋਣਾ ਚਾਹੀਦਾ ਜਾਂ ਨਹੀਂ, ਇਹ ਇਸ ਤੋਂ ਅਗਲਾ ਸਵਾਲ ਆ।
ਹਾਂਜੀ।
ਸੋ ਸੁਖਬੀਰ ਬਾਦਲ ਨੂੰ ਮੈਂ ਸਮਝਦਾ ਕਿ ਸ਼੍ਰੋਮਣੀ ਕਮੇਟੀ ਦੇ ਮੈਂਬਰ ਸੀ, ਘੱਟੋ ਘੱਟ ਉਹਨਾਂ ਨੇ ਆ ਕੇ ਕੌਮ ਨੂੰ ਇਸ ਗੱਲ ਦੀ ਜਵਾਬ ਦੇਣਾ ਕਿ ਜੇ ਬਾਦਲ ਨੇ ਉਹਨਾਂ ਨੂੰ ਇਹ ਗੱਲ ਕਹਿਤੀ ਕਿ ਸੌਦਾ ਸਾਧ ਸਿੱਖ ਨਹੀਂ, ਇਸ ਕਰਕੇ ਉਹਨੂੰ ਅਕਾਲ ਤਖਤ ਤੇ ਪੇਸ਼ ਹੋਣ ਦੀ ਗੱਲ ਆ ਜਿਹੜੀ ਉਹ ਕੀਤੀ ਜਾਣੀ ਬੇਵਕੂਫੀ ਆ, ਤੇ ਉਹਨਾਂ ਨੂੰ ਇਹ ਸਵਾਲ ਪੁੱਛਣਾ ਚਾਹੀਦਾ ਸੀ ਕਿ ਆਖਰ ਨੂੰ ਫਿਰ ਤੁਹਾਨੂੰ ਲੋੜ ਕਿਉਂ ਪੈ ਗਈ ਆ ਕਿ ਤੁਸੀਂ ਉਹਦਾ ਬਾਈਕਾਟ ਆ ਜਿਹੜਾ ਉਹ ਖਤਮ ਕਰਵਾਇਆ।
ਹਾਂਜੀ। ਹਾਂਜੀ।
ਸੋ ਇਹ ਜਿਹੜਾ ਸਾਡੇ ਸਾਹਮਣੇ ਇਹਨਾਂ ਦਾ ਜਿਹੜਾ ਅਸਲੀ ਚਿਹਰਾ ਉਹ ਬਾਰ-ਬਾਰ ਸਾਡੇ ਸਾਹਮਣੇ ਆ ਰਿਹਾ ਕਿ ਉਹ ਕਿਸ ਤਰ੍ਹਾਂ ਦੇ ਬਹਾਨੇ ਕਰਕੇ ਮਤਲਬ ਜਿਹੜਾ ਆਪਣਾ ਫੈਸਲਾ ਜਿਹੜਾ ਉਹਨਾਂ ਨੇ ਸਖਤੀ ਨਾਲ ਜਥੇਦਾਰਾਂ ਤੋਂ ਕਰਵਾ ਲਿਆ, ਉਹਨਾਂ ਨੂੰ ਡੰਡਾ ਦੇ ਕੇ ਉਹਨਾਂ ਤੋਂ ਕਰਵਾ ਲਿਆ, ਅੱਜ ਉਸ ਫੈਸਲੇ ਨੂੰ ਸਹੀ ਠਹਿਰਾਉਣ ਦੇ ਲਈ ਕਿੰਨੀਆਂ ਗਲਤ ਦਲੀਲਾਂ ਨੇ ਜਿਹੜੀਆਂ ਉਹ ਘੜੀਆਂ ਜਾ ਰਹੀਆਂ ਨੇ ਤੇ ਦਿੱਤੀਆਂ ਜਾ ਰਹੀਆਂ ਨੇ।
ਸੁਖਬੀਰ ਸਿੰਘ ਬਾਦਲ ਵੱਲੋਂ ਅੱਜ ਸ਼੍ਰੋਮਣੀ ਕਮੇਟੀ ਮੈਂਬਰਾਂ ਦੀ ਮੀਟਿੰਗ ਬੁਲਾਈ ਗਈ, ਪਰੰਤੂ ਸ਼੍ਰੋਮਣੀ ਕਮੇਟੀ ਮੈਂਬਰ ਇਸ ਮੀਟਿੰਗ ਨੂੰ ਕਿਸ ਨਜ਼ਰ ਦੇ ਨਾਲ ਦੇਖਦੇ ਹੋਣਗੇ?
ਬੀਬਾ, ਗੱਲ ਇੱਕ ਇਸ ਮੀਟਿੰਗ ਦੀ ਇਹ ਆ ਕਿ ਜਿਹੜੇ ਸ਼੍ਰੋਮਣੀ ਕਮੇਟੀ ਮੈਂਬਰਾਂ ਨੂੰ ਮੈਂਬਰਾਂ ਤੋਂ ਸੁਖਬੀਰ ਬਾਦਲ ਨੂੰ ਕਦੇ ਮੁਸ਼ਕ ਆਉਂਦਾ ਸੀ, ਉਹਨਾਂ ਦੀ ਉਹਨਾਂ ਦੀ ਉਹ ਗੱਲ ਸੁਣਨ ਨੂੰ ਤਿਆਰ ਨਹੀਂ ਸੀ ਹੁੰਦਾ, ਅੱਜ ਜਦੋਂ ਕੜੱਕੀ 'ਚ ਫਸਿਆ ਤੇ ਅੱਜ ਉਹਨਾਂ ਦੀਆਂ ਸਪੈਸ਼ਲ ਮੀਟਿੰਗਾਂ ਬੁਲਾਈਆਂ ਜਾ ਰਹੀਆਂ, ਉਹਨਾਂ ਦੇ ਕੰਮਕਾਰ ਪੁੱਛੇ ਜਾ ਰਹੇ ਨੇ, ਉਹਨਾਂ ਦੀ ਸਲਾਹ ਪੁੱਛੀ ਜਾ ਰਹੀ ਹੈ।
ਜੀ।
ਸੋ ਭਾਵੇਂ ਕਿ ਮੁੱਦਾ ਹੈ ਜਿਹੜਾ, ਅਸੀਂ ਉਸ ਮੁੱਦੇ ਨੂੰ ਜੇ ਇੱਕ ਪਾਸੇ ਕਰਕੇ ਦੇਖੀਏ ਤਾਂ ਜਿਹੜੇ ਸ਼੍ਰੋਮਣੀ ਕਮੇਟੀ ਮੈਂਬਰ ਅੱਜ ਇਸ ਮੀਟਿੰਗ 'ਚ ਸ਼ਾਮਲ ਹੋਏ ਹੋਣਗੇ, ਉਹਨਾਂ ਦੇ ਅੰਦਰ ਕਿਤੇ ਨਾ ਕਿਤੇ ਇਸ ਗੱਲ ਨੂੰ ਲੈ ਕੇ ਲੱਡੂ ਜ਼ਰੂਰ ਫੁੱਟਦੇ ਹੋਣਗੇ ਕਿ ਅੱਜ ਤਾਂ ਸਾਡੀ ਲੋੜ ਮਹਿਸੂਸ ਕੀਤੀ ਆ।
ਹਾਂਜੀ।
ਸੋ ਜਿਹੜਾ ਕੁਝ ਹੁਣ ਤੱਕ ਜਿਸ ਨਜ਼ਰੀਏ ਦੇ ਨਾਲ ਸ਼੍ਰੋਮਣੀ ਕਮੇਟੀ ਮੈਂਬਰਾਂ ਨੂੰ ਸੁਖਬੀਰ ਸਿੰਘ ਬਾਦਲ ਹੁਣ ਤੱਕ ਦੇਖਦਾ ਰਿਹਾ, ਉਹਨਾਂ ਦੀ ਕਿਸ ਕੋਈ ਉਹਨਾਂ ਦੀ ਪੁੱਛ ਨਹੀਂ, ਕੋਈ ਉਹਨਾਂ ਦੀ ਪ੍ਰਤੀਤ ਨਹੀਂ, ਕੋਈ ਉਹਨਾਂ ਦੀ ਔਕਾਤ ਨਹੀਂ ਸੀ ਹੁਣ ਤੱਕ। ਤੇ ਜਦੋਂ ਕਿਤੇ ਉਹਨਾਂ ਦੀ ਲੋੜ ਪੈਂਦੀ ਆ, ਉਸ ਵੇਲੇ ਜਿਸ ਤਰ੍ਹਾਂ ਉਹਨਾਂ ਦੀ ਪੁੱਛ ਪ੍ਰਤੀਤ ਵੱਧਦੀ ਆ, ਅੱਜ ਵੀ ਜਦੋਂ ਧਾਰਮਿਕ ਖੇਤਰ ਦੇ ਵਿੱਚ ਖਾਸ ਕਰਕੇ ਸੌਦਾ ਸਾਧ ਵਾਲੇ ਮਾਮਲੇ ਕਾਰਨ ਸੁਖਬੀਰ ਬਾਦਲ ਮਤਲਬ ਬਾਦਲ ਕੇ ਇਸ ਮਾਮਲੇ 'ਚ ਪੂਰੀ ਤਰ੍ਹਾਂ ਕੜੱਕੀ 'ਚ ਆ ਗਏ ਨੇ ਤੇ ਅੱਜ ਉਹਨਾਂ ਨੂੰ ਆਪਣੇ ਸ਼੍ਰੋਮਣੀ ਕਮੇਟੀ ਮੈਂਬਰਾਂ ਦੀ ਵੀ ਯਾਦ ਆਈ ਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਮੈਂਬਰ ਨੇ ਉਹਨਾਂ ਦੀ ਕੁਛ ਪੁੱਛ ਪ੍ਰਤੀਤ ਆ ਜਿਹੜੀ ਉਹ ਵਧੂਗੀ। ਸੋ ਭਾਵੇਂ ਕਿ ਅੰਦਰ ਖਾਤੇ ਉਹ ਇਸ ਗੱਲ ਨੂੰ ਲੈ ਕੇ ਖੁਸ਼ ਹੋਣਗੇ ਕਿ ਅੱਜ ਸਾਡੀ ਜੇ ਲੋੜ ਹੋਈ ਆ, ਚਲੋ ਸਾਡੀ ਲੋੜ ਮਹਿਸੂਸ ਹੋਈ ਆ ਤੇ ਸਾਡੀ ਬੁੱਕਤ ਵੀ ਪਈ ਆ।
ਹਾਂਜੀ।
ਭਾਵੇਂ ਕਿ ਜਿਹੜਾ ਮੁੱਦਾ ਹੈ ਜਿਹੜਾ ਉਹ ਸਾਡੇ ਲਈ ਬੇਹੱਦ ਚਿੰਤਾਜਨਕ ਹੈ ਕਿ ਸੁਖਬੀਰ ਬਾਦਲ ਅੱਜ ਦੀ ਤਰੀਕ ਵਿੱਚ ਵੀ ਇਹ ਸੋਚ ਰਿਹਾ, ਉਹਨੇ ਇਹ ਨਹੀਂ ਸੋਚਿਆ ਕਿ ਜਿਸ ਮੁੱਦੇ ਨੂੰ ਲੈ ਕੇ ਕੌਮ ਦਾ ਕੋਈ ਪ੍ਰਚਾਰਕ, ਕੌਮ ਦਾ ਕੋਈ ਆਗੂ, ਕੌਮ ਦਾ ਕੋਈ ਰਾਗੀ, ਕੌਮ ਦਾ ਕੋਈ ਪਾਠੀ, ਕੌਮ ਦਾ ਕੋਈ ਕਥਾਵਾਚਕ, ਕੌਮ ਦਾ ਕੋਈ ਨਾਮੀ ਸੰਤ ਮਹੰਤ ਆ ਜਿਹੜਾ ਕੋਈ ਇਸ ਮੁੱਦੇ ਤੇ ਇਸ ਮੁੱਦੇ ਦੇ ਹੱਕ 'ਚ ਬੋਲਣ ਲਈ ਤਿਆਰ ਨਹੀਂ ਹੋਇਆ।
ਹਾਂਜੀ।
ਕੋਈ ਇਹਨਾਂ ਦੀ ਉਹ ਕਮੇਟੀ ਜਿਹੜੀ ਸਲਾਹਕਾਰ ਕਮੇਟੀ ਬਣਾਉਣ ਦੀ ਕੋਸ਼ਿਸ਼ ਕਰ ਰਿਹਾ, ਕੋਈ ਉਸ ਕਮੇਟੀ ਦਾ ਮੈਂਬਰ ਬਣਨ ਲਈ ਤਿਆਰ ਨਹੀਂ ਹੋ ਰਿਹਾ। ਆਖਰ ਨੂੰ ਇਹ ਮੁੱਦਾ ਕਿੰਨਾ ਖਤਰਨਾਕ ਤੇ ਕਿੰਨਾ ਗੰਭੀਰ ਆ ਤੇ ਕਿੰਨਾ ਕੌਮ ਵਿਰੋਧੀ ਆ, ਇਹ ਇਹ ਕੰਧ ਤੇ ਜਿਹੜਾ ਲਿਖਿਆ ਹੋਇਆ ਇਹ ਨਹੀਂ ਪੜ੍ਹਿਆ ਸੁਖਬੀਰ ਬਾਦਲ ਨੇ ਕਿ ਇਹ ਜਿਹੜਾ ਮੁੱਦਾ ਹੈ, ਇਹ ਜਿਹੜਾ ਫੈਸਲਾ ਹੋਇਆ, ਇਹ ਬਿਲਕੁਲ ਕੌਮ ਵਿਰੋਧੀ ਆ, ਕੌਮ ਇਸ ਨੂੰ ਕਿਸੇ ਵੀ ਕੀਮਤ ਤੇ ਹਜਮ ਨਹੀਂ ਕਰੂਗੀ, ਬਰਦਾਸ਼ਤ ਨਹੀਂ ਕਰੂਗੀ।
ਹਾਂਜੀ। ਜੀ।
ਇਹ ਲਿਖਿਆ ਨਹੀਂ ਪੜ੍ਹਿਆ ਉਹਨੇ। ਉਹਨੇ ਕੋਸ਼ਿਸ਼ ਕੀਤੀ ਆ ਕਿ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਬੁਲਾ ਲਓ, ਉਹਨਾਂ ਨੂੰ ਖੁਸ਼ ਕਰ ਲਓ, ਮੁੱਦਾ ਜਿਹੜਾ ਉਹਨੂੰ ਹੋਰ ਪਾਸੇ ਤੋਰਨ ਦੀਆਂ ਜਿਹੜੀਆਂ ਗੱਲਾਂ ਨੇ ਉਹ ਚਲਾ ਲਓ। ਸੋ ਇਹ ਲੰਗਰ ਦੇ ਲਈ ਬੱਸਾਂ ਭੇਜ ਦੇਣੀਆਂ, ਗੱਡੀਆਂ ਦਾ ਐਲਾਨ ਕਰ ਦੇਣਾ, ਜਾਂ ਇਹ ਕਹਿ ਦੇਣਾ ਕਿ ਦੋ ਹਜ਼ਾਰ ਬੰਦਾ ਜਿਹੜਾ ਸਾਲ 'ਚ ਇਹ ਸ਼੍ਰੋਮਣੀ ਕਮੇਟੀ ਮੈਂਬਰ ਜਿਹੜਾ ਅੰਮ੍ਰਿਤ ਪਾਨ ਕਰਾਊਗਾ। ਸੋ ਇਹ ਗੱਲਾਂ ਨੇ ਜਿਹੜੀਆਂ ਇਹ ਅੱਗੇ ਜਾ ਕੇ ਮਜ਼ਾਕ ਦਾ ਪਾਤਰ ਬਣਨ ਵਾਲੀਆਂ ਨੇ, ਇਸ ਤੋਂ ਵੱਧ ਕੁਝ ਨਹੀਂ। ਸੋ ਸੁਖਬੀਰ ਬਾਦਲ ਨੂੰ ਅੱਜ ਦੀ ਜਿਹੜੀ ਬੈਠਕ ਆ, ਉਸ ਤੋਂ ਪਹਿਲਾਂ ਮੈਂ ਸਮਝਦਾ ਕਿ ਜੋ ਕੁਝ ਕੰਧ ਤੇ ਲਿਖਿਆ ਬੜਾ ਸਾਫ਼ ਤੇ ਸਪਸ਼ਟ ਲਿਖਿਆ ਕਿ ਕੌਮ ਨੇ ਕਿਸੇ ਵੀ ਕੀਮਤ ਤੇ ਸੌਦਾ ਸਾਧ ਦੀ ਮਾਫੀ ਦੇ ਫੈਸਲੇ ਨੂੰ ਪ੍ਰਵਾਨ ਨਹੀਂ ਕਰਨਾ, ਮਨਜ਼ੂਰ ਨਹੀਂ ਕਰਨਾ। ਇਸ ਪਾਸੇ ਉਹ ਮੈਨੂੰ ਨਹੀਂ ਸਮਝ ਆ ਰਹੀ ਕਿ ਇਸ ਪਾਸੇ ਉਹ ਕਿਉਂ ਨਹੀਂ ਆ ਰਹੇ, ਉਹਨਾਂ ਦੀ ਸੋਚ ਇਸ ਪਾਸੇ ਕਿਉਂ ਨਹੀਂ ਜਾ ਰਹੀ। ਸੋ ਇਹ ਜੋ ਕੁਝ ਭਾਵੇਂ ਕਿ ਜਿਹੜੀ ਅਸੀਂ ਗੱਲ ਕਰ ਰਹੇ ਹਾਂ ਕਿ ਸ਼੍ਰੋਮਣੀ ਕਮੇਟੀ ਮੈਂਬਰ ਕਿਤੇ ਨਾ ਕਿਤੇ ਅੰਦਰੋਂ ਜ਼ਰੂਰ ਖੁਸ਼ ਹੋਏ ਹੋਣਗੇ, ਚੱਲ ਅੱਜ ਜੇ ਸਾਡੀ ਲੋੜ ਤਾਂ ਮਹਿਸੂਸ ਹੋਈ ਹੈ ਇਹਨਾਂ ਨੂੰ।
ਹਾਂਜੀ
ਸੋ ਅੱਜ ਦੀ ਮੀਟਿੰਗ 'ਚ ਜਿਹੜੇ ਸ਼੍ਰੋਮਣੀ ਕਮੇਟੀ ਮੈਂਬਰ ਵਾਪਸ ਮੁੜੇ ਨੇ, ਉਹਨਾਂ 'ਚੋਂ ਬਹੁਤ ਸਾਰਿਆਂ ਨਾਲ ਮੇਰੀ ਗੱਲ ਵੀ ਹੋਈ ਆ। ਉਹ ਪੂਰੀ ਤਰ੍ਹਾਂ ਇਸ ਗੱਲ ਤੋਂ ਬਾਗੋ ਬਾਗ ਸੀ ਕਿ ਅੱਜ ਬਾਦਲ ਕੇ ਆ ਜਿਹੜੇ ਇਸ ਮੁੱਦੇ ਤੇ ਕੜੱਕੀ 'ਚ ਫਸੇ ਹੋਏ ਨੇ, ਅੱਜ ਉਹ ਇਸ ਗੱਲ ਦਾ ਉਹਨਾਂ ਨੂੰ ਕੋਈ ਰਾਹ ਨਹੀਂ ਦਿਖਾਈ ਦੇ ਰਿਹਾ ਕਿ ਕਿਵੇਂ ਬਾਹਰ ਨਿਕਲਣ।
ਜੀ
ਸੋ ਇਸ ਗੱਲ ਨੂੰ ਲੈ ਕੇ ਉਹ ਜ਼ਰੂਰ ਅੰਦਰੋਂ ਅੰਦਰੀ ਖੁਸ਼ ਨੇ, ਪਰੰਤੂ ਅਫਸੋਸ ਇਸ ਗੱਲ ਦਾ ਕਿ ਸ਼੍ਰੋਮਣੀ ਕਮੇਟੀ ਦੇ ਕਿਸੇ ਵੀ ਮੈਂਬਰ ਨੇ ਅੱਜ ਖੜਾ ਹੋ ਕੇ ਇਹ ਗੱਲ ਸੁਖਬੀਰ ਬਾਦਲ ਨੂੰ ਨਹੀਂ ਕਹੀ ਕਿ ਸੁਖਬੀਰ ਜੀ, ਕੰਧ ਤੇ ਲਿਖਿਆ ਪੜ੍ਹ ਲਓ, ਕੌਮ ਨੇ ਇਸ ਫੈਸਲੇ ਨੂੰ ਕਿਵੇਂ ਵੀ ਕਦੇ ਵੀ ਬਰਦਾਸ਼ਤ ਨਹੀਂ ਕਰਨਾ, ਤੁਸੀਂ ਸਹੀ ਲਾਈਨ ਤੇ ਆ ਜਾਓ।
ਜੀ। ਸੌਦਾ ਸਾਧ ਨੂੰ ਮਾਫੀ ਦੇ ਕੇ ਬਾਦਲ ਕੇ ਕੜੱਕੀ 'ਚ ਫਸ ਚੁੱਕੇ ਹਨ ਤੇ ਬਾਦਲ ਕੇ ਇਸ ਮਾਮਲੇ ਦੇ ਨਾਲ ਕਿਵੇਂ ਨਜਿੱਠਣਗੇ, ਤੁਸੀਂ ਇਸ ਦਾ ਅਨੁਮਾਨ ਕੀ ਲਗਾਉਂਦੇ ਹੋ?
ਦੇਖੋ ਬੀਬਾ, ਜਿਵੇਂ ਮੈਂ ਗੱਲ ਕੀਤੀ ਹੈ ਕਿ ਬਾਦਲ ਕੇ ਪੂਰੀ ਤਰ੍ਹਾਂ ਇਸ ਮੁੱਦੇ ਤੇ ਕੜੱਕੀ 'ਚ ਫਸੇ ਹੋਏ ਨੇ। ਕੌਮ ਦੇ ਜਿਹੜੇ ਜਜ਼ਬਾਤ ਨੇ ਉਹ ਇੰਨੇ ਮਤਲਬ ਜ਼ਖਮੀ ਹੋ ਗਏ ਨੇ ਕਿ ਉਹਨਾਂ ਤੇ ਮੱਲਮ ਲਾਉਣੀ ਵੀ ਇਸ ਵੇਲੇ ਸੰਭਵ ਨਹੀਂ ਦਿਖਾਈ ਦੇ ਰਹੀ। ਸੋ ਬਾਦਲ ਕਿਆਂ ਨੇ ਇੱਕ ਇੱਕ ਨਹੀਂ, ਇਸ ਮੁੱਦੇ ਨੂੰ ਸੁਲਝਾਉਣ ਲਈ ਅਨੇਕਾਂ ਉਹਨਾਂ ਨੇ ਮਤਲਬ ਆਪਣੀਆਂ ਜਿਹੜੀਆਂ ਯੋਜਨਾਵਾਂ ਬਣਾਈਆਂ ਨੇ, ਅਨੇਕਾਂ ਉਹਨਾਂ ਨੇ ਸੋਚਿਆ ਕਿ ਆਹ ਤਰਕੀਬ ਲਾ ਲਈਏ, ਆਹ ਤਰਕੀਬ ਜਟਾ ਲਈਏ। ਕਦੇ ਉਹ ਅਕਾਲ ਤਖਤ ਦੇ ਜਥੇਦਾਰ ਦੀ ਬਲੀ ਦੇਣ ਦੀ ਗੱਲ ਕਰਦੇ ਨੇ, ਕਦੇ ਉਹ ਦੂਸਰੇ ਤਖਤਾਂ ਦੇ ਜਥੇਦਾਰ ਦੀ ਬਲੀ ਦੇਣ ਦੀ ਗੱਲ ਕਰਦੇ ਨੇ, ਕਦੇ ਸਲਾਹਕਾਰ ਕਮੇਟੀ ਬਣਾ ਕੇ ਇਸ ਮੁੱਦੇ ਨੂੰ ਠੰਡਾ ਕਰਨ ਦੀ ਗੱਲ ਕਰਦੇ ਨੇ, ਕਦੇ ਆਹ ਜਿਹੜਾ ਸ਼੍ਰੋਮਣੀ ਕਮੇਟੀ ਮੈਂਬਰ ਆ ਇਹਨਾਂ ਨੂੰ ਬੁਲਾ ਕੇ ਜਿਹੜੇ ਹੋਰ ਧਾਰਮਿਕ ਮੁੱਦੇ ਆ ਉਹਨਾਂ ਨੂੰ ਖੜ੍ਹੇ ਕਰਨ ਦੀ ਗੱਲ ਕਰਦੇ ਨੇ। ਸੋ ਇਸ ਤਰ੍ਹਾਂ ਦੇ ਜਿਹੜੇ ਫੈਸਲੇ ਆ ਜਿਹੜੇ ਉਹ ਬਾਦਲ ਕੇ ਨਿਰੰਤਰ ਆਪਣੇ ਫੈਸਲੇ ਬਦਲ ਰਹੇ ਨੇ, ਪਰੰਤੂ ਉਹਨਾਂ ਨੂੰ ਜਦੋਂ ਉਹ ਫੈਸਲਾ ਲੈਂਦੇ ਨੇ ਨਾਲ ਦੀ ਨਾਲ ਹੀ ਇਹ ਗੱਲ ਮਹਿਸੂਸ ਹੋ ਜਾਂਦੀ ਹੈ ਕਿ ਨਹੀਂ, ਇੱਦਾਂ ਗੱਲ ਨਹੀਂ ਬਣਨੀ, ਤੇ ਫਿਰ ਉਹ ਵਾਪਸ ਕਦਮ ਵਾਪਸ ਮੋੜ ਲੈਂਦੇ ਨੇ।
ਜੀ।
ਸੋ ਇਸ ਵੇਲੇ ਉਹ ਇਸ ਮੁੱਦੇ ਤੇ ਪੂਰੀ ਤਰ੍ਹਾਂ ਦੁਬਿਧਾ 'ਚ ਨੇ ਤੇ ਜਿਵੇਂ ਮੈਂ ਗੱਲ ਕੀਤੀ ਆ ਕਿ ਹਾਲੇ ਵੀ ਉਹਨਾਂ ਨੇ ਕੰਧ ਤੇ ਲਿਖਿਆ ਸੱਚ ਆ ਜਿਹੜਾ ਨਹੀਂ ਪੜ੍ਹਿਆ, ਤੇ ਜਦੋਂ ਤੱਕ ਉਹ ਕੰਧ ਤੇ ਲਿਖਿਆ ਸੱਚ ਨਹੀਂ ਪੜ੍ਹਦੇ ਉਹਨਾਂ ਦੀ ਇਹ ਜਿਹੜੀ ਦੁਬਿਧਾ ਵਾ ਇਹਦਾ ਕੋਈ ਹੱਲ ਨਹੀਂ ਹੋਣਾ ਤੇ ਨਾ ਇਹਦੇ ਲਈ ਕੋਈ ਜਿਹੜਾ ਵਿੱਚ ਵਿਚਕਾਰਲਾ ਰਾਹ ਵਾ। ਸੌਦਾ ਸਾਧ ਦੀ ਮਾਫੀ ਵਾਲੇ ਮੁੱਦੇ ਤੇ ਕੋਈ ਵਿੱਚ ਵਿਚਕਾਰਲਾ ਰਾਹ ਨਹੀਂ। ਜਿਵੇਂ ਅਸੀਂ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਦਾ ਸੰਘਰਸ਼ ਆ ਉਹਦੇ ਬਾਰੇ ਇੱਕ ਗੱਲ ਕਰਦੇ ਹੁੰਦੇ ਸੀ ਕਿ ਜਾਂ ਬਾਪੂ ਦੀ ਸ਼ਹੀਦੀ ਜਾਂ ਬੰਦੀ ਸਿੰਘਾਂ ਦੀ ਰਿਹਾਈ, ਵਿੱਚ ਵਿਚਕਾਰਲਾ ਰਾਹ ਕੋਈ ਨਹੀਂ। ਸੋ ਇਸੇ ਹੀ ਤਰ੍ਹਾਂ ਸੌਦਾ ਸਾਧ ਵਾਲੀ ਮਾਫੀ ਦੇ ਮੁੱਦੇ ਤੇ ਵਿੱਚ ਵਿਚਕਾਰਲਾ ਕੋਈ ਰਾਹ ਨਹੀਂ, ਉਹ ਫੈਸਲਾ ਜਿਹੜਾ ਉਹ ਵਾਪਸ ਲੈਣਾ ਪਊਗਾ, ਸੌਦਾ ਸਾਧ ਦੀ ਜਿਹੜੀ ਮਾਫੀ ਆ ਉਹ ਰੱਦ ਕਰਨੀ ਪਊਗੀ। ਇਸ ਤੋਂ ਇਲਾਵਾ ਮੈਨੂੰ ਇਸ ਮੁੱਦੇ ਤੇ ਹੋਰ ਕੋਈ ਰਾਹ ਨਹੀਂ ਲੱਗਦਾ। ਬਾਦਲ ਕੇ ਜ਼ਰੂਰ ਕੋਸ਼ਿਸ਼ ਕਰਦੇ ਨੇ, ਪਰੰਤੂ ਕੋਸ਼ਿਸ਼ ਆ ਜਿਹੜੀ ਉਹਨਾਂ ਦੀ ਕੋਈ ਵੀ ਸਿਰੇ ਨਹੀਂ ਚੜ੍ਹਨਗੀ, ਕਿਉਂਕਿ ਕੌਮ ਦੀਆਂ ਭਾਵਨਾਵਾਂ ਨੇ ਜਿਹੜੀਆਂ ਉਹ ਇੰਨੀਆਂ ਭੜਕ ਚੁੱਕੀਆਂ ਨੇ ਕਿ ਉਹਨਾਂ ਨੂੰ ਠੰਡੀਆਂ ਕਰਨ ਦਾ ਕੋਈ ਵੀ ਯਤਨ ਆ ਜਿਹੜਾ ਉਹ ਫਿਲਹਾਲ ਸਫਲ ਨਹੀਂ ਹੋ ਸਕਦਾ।
ਜੀ। ਬਾਦਲ ਕਿਆਂ ਲਈ ਅਸੀਂ ਸਿਰਫ ਇੰਨੀ ਗੱਲ ਕਹਿ ਸਕਦੇ ਹਾਂ ਕਿ ਆਪੇ ਫਾਥੜੀਏ ਤੈਨੂੰ ਕੌਣ ਛਡਾਵੇ। ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।